Shambu ਬੈਰੀਅਰ ਤੇ ਨੋਜਵਾਨ ਵੀ ਪਹੁੰਚ ਰਹੇ ਨੇ, ਕੇਂਦਰ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕਰ ਰਹੇ ਨੇ। ਮੇਰੇ ਨਾਲ ਮੇਰੇ ਵੀਰ ਮੌਜੂਦ ਨੇ, ਇਹਨਾਂ ਨੇ ਹੱਥ ਦੇ ਵਿੱਚ ਬੈਨਰ ਫੜਿਆ ਹੋਇਆ, ਅਸੀਂ ਕਿਸਾਨ ਹਾਂ ਅੱਤਵਾਦੀ ਨਹੀਂ, ਹਮ ਕਿਸਾਨ ਹੈ ਆਤੰਕਵਾਦੀ ਨਹੀਂ, we are farmers not terrorist. ਬਾਈ ਜੀ, ਕੀ ਨਾਮ ਹੈ?
ਨਾਮ ਸਫਰਜੀਤ ਸਿੰਘ, ਪਿੰਡ ਟਹਿਲਪੁਰਾ, ਜ਼ਿਲ੍ਹਾ ਪਟਿਆਲਾ ਜੀ।
ਕਦੋਂ ਆਏ ਹੋ ਕਿਸਾਨ ਅੰਦੋਲਨ ਦੇ ਵਿੱਚ ਔਰ ਕੀ ਸੰਦੇਹਾ ਲੈ ਕੇ ਆਏ ਹੋ ਨੌਜਵਾਨਾਂ ਦੇ ਲਈ?
13 ਤਰੀਕ ਨੂੰ ਕਿਸਾਨ ਆਗੂਆਂ ਦੀ ਅਗਵਾਈ ਦੇ ਵਿੱਚ ਉਰੇ ਪਹੁੰਚ ਗਏ ਸੀਗੇ ਜੀ। ਉਦੋਂ ਤੋਂ ਰੈਗੂਲਰ ਹੀ ਆ ਰਹੇ ਆ ਤੇ ਅੱਜ ਸਵੇਰੇ 6 ਵਜੇ ਦੇ ਖੜੇ ਆ, ਉਦੋਂ ਤੋਂ ਉਰੀ ਆ ਜੀ, ਇੱਕ ਦਿਨ ਨਹੀਂ ਗਏ ਘਰੇ।
ਕੱਲ ਮੌਸਮ ਨੇ ਵੀ ਆਪਣਾ ਰੂਪ ਦਿਖਾਇਆ, ਬਾਰਿਸ਼ ਹੋਈ, ਗੜੇ ਪਏ, ਇੱਥੇ ਕਿਸਾਨ ਫਿਰ ਵੀ ਡਟੇ ਰਹੇ, ਕੀ ਕਹੋਗੇ?
ਹੁਣ ਨਹੀਂ ਜੀ ਜਾਂਦੇ। ਕੱਲ ਦੀ ਆਗੂਆਂ ਵੱਲੋਂ ਦਿੱਤੀ ਗਈ ਕੱਲ ਦੀ ਤਰੀਕ ਹੈ ਦਿੱਲੀ ਜਾਣ ਦੀ, ਕੱਲ ਨੂੰ ਦਿੱਲੀ ਜਾ ਰਹੇ ਹਾਂ। ਬਹੁਤ ਸ਼ਾਂਤਮਈ ਤਰੀਕੇ ਨਾਲ, ਪ੍ਰਬੰਧ ਸਾਰੇ ਸ਼ਾਂਤਮਈ ਤਰੀਕੇ ਦੇ ਹੈਗੇ ਨੇ, ਬਹੁਤ ਸ਼ਾਂਤਮਈ ਤਰੀਕੇ ਨਾਲ ਦਿੱਲੀ ਪਹੁੰਚਾਂਗੇ।
ਔਰ ਨੌਜਵਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਪੰਜਾਬ ਦੇ?
ਨੌਜਵਾਨਾਂ ਨੂੰ ਸੁਨੇਹਾ ਇਹ ਜੀ, ਪੰਜਾਬ 'ਚ ਡਰਨ ਵਾਲੀ ਕੋਈ ਗੱਲ ਨਹੀਂ ਹੈਗੀ, ਬਹੁਤ ਸੁਖਾਵਣਾ ਮਾਹੌਲ ਹੈ ਉਰੇ, ਬਹੁਤ ਕੋਈ ਚਿੰਤਾ ਵਾਲੀ ਗੱਲ ਨਹੀਂ ਹੈਗੀ। ਆਪਣੇ ਆਗੂਆਂ ਨੇ ਜਿਵੇਂ ਆਪਾਂ ਨੂੰ ਕਿਹਾ, ਆਪਾਂ ਉਹਨਾਂ ਦੀ ਅਗਵਾਈ 'ਚ ਚੱਲਣਾ ਤੇ ਕੋਈ ਚੱਕਰ ਨਹੀਂ ਹੈਗਾ, ਕੋਈ ਡਰ ਵਾਲਾ ਮਾਹੌਲ ਨਹੀਂ ਹੈਗਾ। ਆਪਾਂ ਬਹੁਤ ਸਰਲ ਤਰੀਕੇ ਨਾਲ ਪਹੁੰਚਣਾ ਜਿੱਥੇ ਵੀ ਜਾਣਾ।
ਕੀ ਨਾਮ ਹੈ ਜੀ ਬਾਈ ਜੀ?
ਮੇਰਾ ਨਾਮ ਜਤਿੰਦਰ ਸਿੰਘ, ਪਿੰਡ ਹਰੀਪੁਰ ਝੁੰਗੀਆਂ, ਪਟਿਆਲਾ ਜ਼ਿਲ੍ਹਾ।
ਜਤਿੰਦਰ ਸਿੰਘ ਜੀ, ਅੱਜ ਪੂਰਾ ਕਿਸਾਨਾਂ ਦਾ ਇਕੱਠ Shambu ਬੈਰੀਅਰ ਤੇ ਹੋ ਚੁੱਕਿਆ, 9ਵਾਂ ਦਿਨ ਹੈ ਕਿਸਾਨਾਂ ਦੇ ਧਰਨੇ ਦਾ। ਕੱਲ ਦਿੱਲੀ ਕੂਚ ਦਾ ਐਲਾਨ ਆ ਕਿਸਾਨ ਲੀਡਰਾਂ ਦੇ ਵੱਲੋਂ, ਕੀ ਤਿਆਰੀ ਹੈ?
ਤਿਆਰੀ ਫੁੱਲ ਆ ਜੀ, ਕੱਲ ਨੂੰ ਜਾਵਾਂਗੇ, ਦਿੱਲੀ ਪਹੁੰਚਾਂਗੇ ਜ਼ਰੂਰ, ਹਰ ਹਾਲਤ ਨਾਲ ਪਹੁੰਚਾਂਗੇ, ਸ਼ਾਂਤਮਈ ਢੰਗ ਨਾਲ ਜਾਵਾਂਗੇ ਦਿੱਲੀ। ਹਾਂਜੀ ਹਾਂ, ਜਾਵਾਂਗੇ, ਪਹੁੰਚਾਂਗੇ, ਵੱਧ ਤੋਂ ਵੱਧ ਪਹੁੰਚੋ। ਨੇੜੇ ਦੇ ਪਿੰਡਾਂ ਵਾਲੇ ਨੌਜਵਾਨਾਂ ਨੂੰ ਸੁਨੇਹਾ ਆਹੀ ਆ, ਕੋਈ ਇੱਥੇ ਡਰਨ ਦੀ ਲੋੜ ਨਹੀਂ ਹੈਗੀ, ਆਰਾਮ ਤੋਂ ਜਾਵਾਂਗੇ, ਦਿੱਲੀ ਪਹੁੰਚਾਂਗੇ ਕੱਲ।
ਸੋ ਸੁਣਿਆ ਤੁਸੀਂ ਨੌਜਵਾਨਾਂ ਦੇ ਮੂੰਹੋਂ ਕਿ ਉਹ ਕਹਿ ਰਹੇ ਨੇ ਕਿ ਅਸੀਂ ਆਪਣੀ ਹੱਕੀ ਮੰਗਾਂ ਦੇ ਲਈ। ਕੀ ਕਹਿਣਾ?
ਇੱਕ ਨਾ ਜੀ, ਕਿਸਾਨਾਂ ਦੀ ਛਵੀ ਨੂੰ ਖਰਾਬ ਕਰਨ ਲਈ ਸੋਸ਼ਲ ਮੀਡੀਆ ਤੇ ਪਿਛਲੀ ਵਾਰ ਇਹ ਜ਼ਰੂਰ ਕਿਹਾ ਗਿਆ ਕਿ ਇਹ ਆਤੰਕਵਾਦੀ ਨੇ, ਕਿਸਾਨ ਨਹੀਂ ਹੈਗੇ। ਸੋ ਕਈ ਹਰਿਆਣੇ ਦੇ ਯੂਟਿਊਬਰ ਸੀਗੇ ਉਹ ਬੜੇ ਨਾਮ ਵਾਲੇ, ਉਹਨਾਂ ਨੂੰ ਬੇਨਤੀ ਕਰਦੇ ਆ ਕਿ ਇਸ ਵਾਰ ਕਿਸਾਨ ਆ ਰਹੇ ਨੇ, ਸੋ ਸਵਾਗਤ ਲਈ ਤਿਆਰ ਰਹੋ। ਸਤਿ ਸ਼੍ਰੀ ਅਕਾਲ।
ਸੋ ਦੇਖਿਆ ਤੁਸੀਂ, ਨੌਜਵਾਨਾਂ ਦੇ ਵਿੱਚ ਪੂਰਾ ਜੋਸ਼ ਹੈ। ਕੱਲ ਦਿੱਲੀ ਕੂਚ ਹੋ ਰਿਹਾ ਹੈ। Shambu ਬੈਰੀਅਰ ਤੇ ਮੌਜੂਦ ਹਾਂ, ਪਿੱਛੇ ਸਾਡੇ ਹਰਿਆਣਾ ਹੈ, ਇੱਧਰ ਸਾਡੇ ਵੱਲ ਪੰਜਾਬ ਹੈ। Shambu ਬੈਰੀਅਰ ਦੇ ਉੱਪਰ ਕਿਸਾਨਾਂ ਦਾ ਹਜੂਮ ਇਕੱਠਾ ਹੋਇਆ ਹੈ, ਪੂਰੀ ਤਿਆਰੀ ਹੈ ਦਿੱਲੀ ਵੱਲ ਜਾਣ ਦੀ, ਪੂਰਾ ਹੌਸਲਾ ਹੈ। ਆਪਣੀ ਹੱਕੀ ਮੰਗਾਂ ਦੇ ਲਈ ਕਿਸਾਨ ਆਪਣਾ ਪ੍ਰਦਰਸ਼ਨ ਕਰ ਰਹੇ ਨੇ, ਲੜ ਰਹੇ ਨੇ। Shambu ਬੈਰੀਅਰ ਤੋਂ ਆਪਣੇ ਸਹਿਯੋਗੀ ਲਾਲਤਾ ਪ੍ਰਸਾਦ ਦੇ ਨਾਲ ashraphdhuddy, ABP Sanjha.